ਕਿਸੇ ਵੀ ਥਾਂ ਤੇ, ਕਿਸੇ ਵੀ ਮੁਲਕ 'ਚ ਜਿਹੜਾ ਲੋਕਤੰਤਰ ਆ, ਉਹ ਬਰਕਰਾਰ ਤਦ ਹੀ ਰਹਿ ਸਕਦਾ ਵਾ ਜੇ ਉੱਥੇ ਸਹੀ ਤਰੀਕੇ ਨਾਲ ਵੋਟਾਂ ਪੈਣ, ਸਹੀ ਲੋਕਾਂ ਦੀਆਂ ਵੋਟਾਂ ਪੈਣ ਔਰ ਜਿਹੜਾ ਵੀ ਐਲੀਜੀਬਲ ਵੋਟਰ ਆ, ਵਨ ਪਰਸਨ ਵਨ ਵੋਟ ਜਿਹੜੀ ਆ, ਉਹਦਾ ਅਧਿਕਾਰ ਚੰਗੀ ਤਰ੍ਹਾਂ, ਉਹਦਾ ਮੌਲਿਕ ਅਧਿਕਾਰ ਆ, ਉਹਨੂੰ ਚੰਗੀ ਤਰ੍ਹਾਂ ਉਹ ਲਾਗੂ ਕਰ ਸਕੇ। ਅਫਸੋਸ ਹੈ ਕਿ ਆ ਜਿਹੜੀ ਹੁਣ ਕੰਟਰੋਵਰਸੀ ਹੋਈ ਆ, ਉਹਦੇ ਨਾਲ ਇਹ ਸਾਰੇ ਸਿਸਟਮ ਦੇ ਉੱਤੇ ਵਿਸ਼ਵਾਸ ਉੱਠ ਗਿਆ ਲੱਗਦਾ ਵਾ ਔਰ ਮੇਰਾ ਖਿਆਲ ਆ ਇਹਨੂੰ ਸਿਸਟਮ ਨੂੰ ਦੁਬਾਰਾ ਸੰਸਥਾਵਾਂ ਦੇ ਵਿੱਚ ਵਿਸ਼ਵਾਸ ਬਹਾਲ ਕਰਨ ਵਾਸਤੇ ਸੁਪਰੀਮ ਕੋਰਟ ਨੂੰ ਇੱਕਦਮ ਦਖਲ ਦੇਣਾ ਚਾਹੀਦਾ ਵਾ। ਔਰ ਮੇਰਾ ਮੰਨਣਾ ਵਾ ਕਿ ਜਿੰਨਾ ਚਿਰ ਤੱਕ ਪ੍ਰੋਪਰ ਇਨਕੁਆਇਰੀ ਨਹੀਂ ਹੁੰਦੀ, ਇਹ ਸਾਰਾ ਵੋਟ ਰਿਵੀਜ਼ਨ ਦਾ ਸਿਸਟਮ ਜਿਹੜਾ ਵਾ, ਇਹਨੂੰ ਹੋਲਡ ਤੇ ਪਾ ਦੇਣਾ ਚਾਹੀਦਾ। ਕੋਈ ਬਹੁਤੀ ਦੇਰ ਵਾਸਤੇ ਨਹੀਂ, ਪੰਦਰਾਂ ਦਿਨ ਵਾਸਤੇ, ਮਹੀਨੇ ਵਾਸਤੇ ਇਹਨੂੰ ਹੋਲਡ ਤੇ ਪਾ ਕੇ ਮੇਰਾ ਖਿਆਲ ਹੈ ਕਿ ਇਨਕੁਆਇਰੀ ਕਰਨ ਦੀ ਲੋੜ ਆ ਵੀ ਜੋ ਹੋਇਆ ਉਹਦਾ ਸੱਚ ਬਾਹਰ ਆਵੇ। ਔਰ ਇਨਕੁਆਇਰੀ ਜਿਹੜੀ ਆ, ਉਹਦੇ ਵਾਸਤੇ ਜਾਂ ਤੇ ਪਾਰਲੀਮੈਂਟਰੀ ਇਨਕੁਆਇਰੀ ਹੋਵੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਹੋਣ, ਜਾਂ ਫਿਰ ਉੱਚ ਪੱਧਰੀ ਤਿੰਨ ਜਾਂ ਚਾਰ ਪੰਜ ਬੰਦਿਆਂ ਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਸੁਪਰੀਮ ਕੋਰਟ ਦੇ ਜੱਜ ਰਿਟਾਇਰਡ ਜਾਂ ਮੌਜੂਦਾ ਜੱਜ ਜਿਹੜੇ ਨੇ ਉਹ ਇਹਦੀ ਇਨਕੁਆਇਰੀ ਕਰਨ। ਇਹ ਬਹੁਤ ਜ਼ਰੂਰੀ ਆ ਕਿ ਜੋ ਹੋਇਆ ਵਾ ਇਹਦਾ ਸੱਚ ਬਾਹਰ ਆਵੇ ਕਿ ਵਾਕਈ ਇਹ ਪੈਂਹਠ ਲੋਕ, ਪੈਂਹਠ ਲੱਖ ਲੋਕ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ, ਉਹ ਗਲਤ ਵੋਟਾਂ ਕੱਟੀਆਂ ਗਈਆਂ, ਇਹਦੀ ਕੀ ਸੱਚਾਈ ਆ, ਕਿੰਨੀਆਂ ਕੁ ਦੀਆਂ ਗਲਤ ਵੋਟਾਂ ਕੱਟੀਆਂ ਗਈਆਂ, ਕਿੰਨੇ ਕੁ ਲੋਕ ਨੇ ਜਿਹੜੇ ਜ਼ਿੰਦਾ ਨੇ ਜਿਨ੍ਹਾਂ ਨੂੰ ਮਰੇ ਦਿਖਾਇਆ ਗਿਆ ਵਾ, ਜਾਂ ਕਿੰਨੇ ਕੁ ਲੋਕ ਨੇ ਜਿਹੜੇ ਮਰੇ ਹੋਏ ਨੇ ਜਿਨ੍ਹਾਂ ਦੀਆਂ ਅੱਜ ਵੀ ਵੋਟਾਂ ਇਸ ਫਰੈਸ਼ ਰਿਵੀਜ਼ਨ ਦੇ ਵਿੱਚ ਬਣੀਆਂ। ਇਹਦੀ ਇੱਕ ਬਹੁਤ ਉੱਚ ਪੱਧਰੀ ਘੋਖ ਜਿਹੜੀ ਆ ਉਹ ਕਰਨ ਦੀ ਡੈਫੀਨਿਟਲੀ ਲੋੜ ਹੈ। ਔਰ ਇਸ ਤੋਂ ਬਾਅਦ ਮੇਰਾ ਖਿਆਲ ਆ ਕਿ ਵੋਟ ਰਿਵੀਜ਼ਨ ਦੇ ਵਿੱਚ ਖੋਟਾਂ ਕਿਉਂ ਆਈਆਂ, ਪ੍ਰੋਬਲਮਸ ਕਿਉਂ ਆਈਆਂ, ਇਹਦੇ ਵਾਸਤੇ ਇੱਕ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦਣਾ ਚਾਹੀਦਾ ਜਿੱਥੇ ਡਿਸਕਸ਼ਨ ਹੋਣੀ ਚਾਹੀਦੀ ਆ ਵੀ ਜੇ ਵੋਟ ਰਿਵੀਜ਼ਨ ਹੋਣੀ ਆ ਤੇ ਉਹਦੀ ਕੀ ਸਿਸਟਮ ਬਣਾਇਆ ਜਾਵੇ, ਔਰ ਉਹਦਾ ਸੁਝਾਅ ਜਿਹੜੇ ਨੇ ਪਾਰਲੀਮੈਂਟ ਵੱਲੋਂ ਸੁਝਾਅ ਇਲੈਕਸ਼ਨ ਕਮਿਸ਼ਨ ਨੂੰ ਦੇਣੇ ਬਣਦੇ ਆ। ਬਿਆਨਬਾਜ਼ੀ ਤੋਂ ਉੱਤੇ ਉੱਠ ਕੇ ਸਾਨੂੰ ਕੰਮ ਕਰਨ ਦੀ ਲੋੜ ਆ। ਬਿਆਨਬਾਜ਼ੀ ਠੀਕ ਆ, ਕਾਂਗਰਸ ਕੁਝ ਕਹਿ ਰਹੀ ਆ ਕਿ ਭਾਜਪਾ ਜਿਹੜੀ ਆ ਉਹਦੀ ਇਲੈਕਸ਼ਨ ਕਮਿਸ਼ਨ ਕਠਪੁਤਲੀ ਬਣ ਚੁੱਕਾ ਵਾ, ਭਾਜਪਾ ਕਹਿ ਰਹੀ ਆ ਕਿ ਚੋਰ ਮਚਾਏ ਸ਼ੋਰ, ਕਾਂਗਰਸ ਵੋਟਾਂ ਦੀ ਚੋਰੀ ਕਰਦੀ ਰਹੀ ਆ, ਉਹਨਾਂ ਨੇ ਉਦਾਹਰਨ ਵੀ ਦਿੱਤੇ ਨੇ, ਔਰ ਔਰ ਇਹ ਜੋ ਇਸ ਵੇਲੇ ਕੰਟਰੋਵਰਸੀ ਆ ਬੇਬੁਨਿਆਦ ਆ। ਚਲੋ ਇਹ ਤੇ ਬਿਆਨਬਾਜ਼ੀ ਹੋ ਗਈ, ਲੇਕਿਨ ਅਸਲੀਅਤ ਕੀ ਆ ਲੋਕੀ ਜਾਣਨਾ ਚਾਹੁੰਦੇ ਆ ਵੀ ਇਲੈਕਸ਼ਨ ਕਮਿਸ਼ਨ ਕੀ ਇਲੈਕਸ਼ਨ ਕਮਿਸ਼ਨ ਵਾਕਈ ਰਲਿਆ ਹੋਇਆ ਸੀ, ਕੀ ਇਹ ਅਣਗਹਿਲੀ, ਜੇ ਅਣਗਹਿਲੀ ਹੋਈ ਆ ਇਹ ਅਫਸਰਾਂ ਦੇ ਲੈਵਲ ਤੇ ਸੀ। ਸੋ ਜੋ ਕੁਝ ਹੋਇਆ ਬਿਹਾਰ ਦੇ ਵਿੱਚ ਇਹਦੀ ਇੱਕ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਉਹ ਜਾਂਚ ਤੋਂ ਬਾਅਦ ਇਹ ਪ੍ਰੋਸੈਸ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਅੱਜ ਬਿਹਾਰ 'ਚ ਹੋਇਆ, ਉਸ ਤੋਂ ਬਾਅਦ ਇਹ ਵੋਟ ਰਿਵੀਜ਼ਨ ਜਿਹੜੀ ਆ ਇਹ ਕੰਟੀਨਿਊਇੰਗ ਪ੍ਰੋਸੈਸ ਆ, ਬਿਲਕੁਲ ਹੋਣਾ ਚਾਹੀਦਾ ਵਾ ਹਰ ਸਾਲ, ਦੋ ਸਾਲ, ਤਿੰਨ ਸਾਲ ਬਾਅਦ ਮੇਰੇ ਹਿਸਾਬ ਨਾਲ ਤੇ ਕੰਟੀਨਿਊਇੰਗ ਪ੍ਰੋਸੈਸ ਆ ਜਿਹੜਾ ਜਾਰੀ ਰਹਿਣਾ ਚਾਹੀਦਾ ਵਾ। ਔਰ ਆਪਾਂ ਇਹ ਕਹੀਏ ਕਿ ਵੋਟਾਂ ਦੀ ਰਿਵੀਜ਼ਨ ਨਹੀਂ ਹੋਣੀ ਚਾਹੀਦੀ, ਇਹ ਪੋਸੀਬਲ ਨਹੀਂ, ਕਿਉਂਕਿ ਜਿਹਨਾਂ ਦੀ ਮੌਤ ਹੋ ਜਾਂਦੀ ਉਹ ਡਿਲੀਟ ਹੋਣੀ ਚਾਹੀਦੀ ਹੈ, ਜਿਹੜਾ ਬੰਦਾ ਸ਼ਿਫਟ ਕਰ ਜਾਂਦਾ ਉਹਦੀ ਵੋਟ ਦੂਜੇ ਥਾਂ ਤੇ ਜਾਣੀ ਚਾਹੀਦੀ ਹੈ। ਵੋਟ ਰਿਵੀਜ਼ਨ ਜ਼ਰੂਰੀ ਆ, ਲੇਕਿਨ ਵੋਟ ਰਿਵੀਜ਼ਨ ਸਹੀ ਢੰਗ ਨਾਲ ਹੋਣੀ ਚਾਹੀਦੀ ਆ। ਔਰ ਬਿਹਾਰ ਦੇ ਵਿੱਚ ਜੋ ਹੋਇਆ ਵਾ, ਜੋ ਡਰਾਫਟ ਵੋਟਰ ਲਿਸਟ ਬਣੀ ਆ, ਉਹਦੀ ਡਿਟੇਲਡ ਘੋਖ ਹੋਣੀ ਚਾਹੀਦੀ ਆ ਔਰ ਉਹ ਘੋਖ ਕਰਕੇ ਉਹਦੀ ਰਿਪੋਰਟ ਮੁਲਕ ਦੇ ਸਾਹਮਣੇ ਪੇਸ਼ ਕੀਤੀ ਜਾਵੇ ਔਰ ਫਿਰ ਇਸ ਤੋਂ ਅਗਲਾ ਸਟੈਪ ਜਿਹੜਾ ਵਾ ਉਹਦੇ 'ਚ ਉਹਦੇ ਵੱਲ ਨੂੰ ਵਧਿਆ ਜਾਵੇ। ਇਹ ਮੇਰਾ ਵਿਚਾਰ ਹੈ।